ਇਹ ਮੰਗ ਆ ਜਿਹੜੀ, ਇਹ ਕੋਈ ਟੀਏਡੀਏ ਦੀ ਮੰਗ ਨਹੀਂ, ਕੋਈ ਬਦਲੀਆਂ ਰੱਦ ਕਰਾਉਣ ਦੀ ਮੰਗ ਨਹੀਂ, ਇਹ ਮਹਿਕਮੇ ਜਾ ਕੇ ਰੈਗੂਲਰ ਹੋਣ ਦੀ ਲੜਾਈ ਆ। ਇਹ ਕੋਈ ਛੋਟੀ ਵੱਡੀ ਲੜਾਈ, ਛੋਟੀ ਲੜਾਈ ਨਹੀਂ। ਇਹ ਸਾਮਰਾਜੀਆਂ ਦੀਆਂ ਨੀਤੀਆਂ ਜਿਹੜੀਆਂ, ਉਹਨਾਂ ਦੀਆਂ ਬਣਾਈਆਂ ਹੋਈਆਂ ਪਾਲਿਸੀਆਂ ਜਿਹੜੀਆਂ ਲੋਕ ਮਾਰੂ ਨੀਤੀਆਂ, ਉਹਨਾਂ ਨੂੰ ਮੋੜਾ ਦੇਣ ਦੀ ਗੱਲ ਆ ਇਹ। ਫਿਰ ਤੁਹਾਡੀ ਕੱਲਿਆਂ ਦੀ ਲੜਾਈ ਨਹੀਂ ਬਣਦੀ ਵੀ ਆ ਇੰਨੇ ਕੁ ਲੋਕਾਂ ਦੀ ਲੜਾਈ ਬਣਦੀ। ਚਾਹੇ ਅੱਜ ਸਾਡੇ ਮੂਹਰੇ ਬੈਰੀਕੇਡ ਲਾ ਕੇ ਇੱਥੋਂ ਦਾ ਪ੍ਰਸ਼ਾਸਨ ਖੜਾ ਹੈ ਤੇ ਵੱਡੇ ਅਧਿਕਾਰੀ ਸਾਡੇ ਨਾਲ ਡਾਇਲੋਗ ਦੇ ਵਿੱਚ ਪਏ ਆ, ਇਹ ਕੋਈ ਸਾਡਾ ਪਹਿਲਾ ਨਹੀਂ ਤੇ ਕੋਈ ਆਖਰੀ ਨਹੀਂ ਹੈਗਾ। ਤੁਸੀਂ ਇਹ ਵੀ ਜਾਣਦੇ ਹੋ, ਤੁਹਾਡੀ ਲੀਡਰਸ਼ਿਪ ਵੀ ਜਾਣਦੀ ਆ, ਬੈਰੀਕੇਡਾਂ ਦੇ ਪਰਲੇ ਪਾਸੇ ਸਾਡੇ ਕੋਈ ਰੈਗੂਲਰ ਦੇ ਆਰਡਰ ਨਹੀਂ ਪਏ ਵੀ ਜਿਹੜਾ ਸਾਨੂੰ ਅਸੀਂ ਟੱਪ ਕੇ ਚੱਕ ਲਈਏ। ਗਾਹਾਂ ਵੀ ਸੜਕ ਹੀ ਆ, ਗਾਹਾਂ ਵੀ ਇਹੋ ਜਿਹਾ ਕੁਝ ਹੀ ਹੈਗਾ। ਸੋ ਇਸ ਕਰਕੇ ਫਿਰ ਸਾਨੂੰ ਜਿਹੜੀ ਸਾਡੀ ਸਿਆਣਪ ਆ, ਸਮਝ ਆ, ਸਾਡਾ ਸਬਰ ਆ, ਅਸੀਂ ਗੁਰੂਆਂ ਪੀਰਾਂ ਦੀ ਧਰਤੀ ਤੇ ਜੰਮੇ ਪਲੇ ਆ, ਉਹਨਾਂ ਦੇ ਸੰਘਰਸ਼ਾਂ ਤੋਂ ਕੁਝ ਸਿੱਖਦੇ ਆ ਤੇ ਫਿਰ ਅੱਗੇ ਵਧਦੇ ਆ। ਆਹ ਲੜਾਈ ਵੀ ਜੇ ਸਾਡੇ ਗੁਰੂ ਵੱਡੇ ਵੱਡੇ ਜ਼ਾਲਮਾਂ ਨੂੰ ਹਰਾਇਆਗਾ ਤਾਂ ਸਿਦਕ ਦੇ ਨਾਲ ਹਰਾਇਆਗਾ, ਉਹ ਸਬਰ ਨਾਲ ਹਰਾਇਆਗਾ, ਉਹ ਤੱਤੀ ਤਵੀ ਤੇ ਬੈਠ ਕੇ ਹਰਾਇਆਗਾ। ਅੱਜ ਤੁਸੀਂ ਸੜਕ ਤੇ ਬੈਠੇ ਹੋ, ਉਹਨਾਂ ਦੇ ਵਾਰਸ ਹੋ ਤੁਸੀਂ। ਸਾਡੇ ਗੁਰੂ ਤੇਗ ਬਹਾਦਰ ਨੇ ਜੇ ਸੀਸ ਦਿੱਤਾ ਆਪਣਾ ਤਾਂ ਸਬਰ ਨਾਲ ਦਿੱਤਾਗਾ, ਤੇ ਅੱਜ ਜੇ ਤੁਸੀਂ ਬੈਠੇ ਹੋ ਤਾਂ ਉਹਨਾਂ ਦੇ ਵਾਰਸ ਕਹਾਉਣੇ ਹੋ ਤੇ ਆਪਣੀ ਲੀਡਰਸ਼ਿਪ ਦੇ ਕਹੇ ਅਨੁਸਾਰ ਜਿੱਥੇ ਤੁਸੀਂ ਕਿਹਾ, ਜਿੱਥੇ ਲੀਡਰਸ਼ਿਪ ਨੇ ਕਿਹਾ, ਤੁਸੀਂ ਬੈਠੇ ਹੋ। ਇਹ ਮੰਗ ਆ ਜਿਹੜੀ, ਇਹ ਕੋਈ ਟੀਏਡੀਏ ਦੀ ਮੰਗ ਨਹੀਂ, ਕੋਈ ਬਦਲੀਆਂ ਰੱਦ ਕਰਾਉਣ ਦੀ ਮੰਗ ਨਹੀਂ, ਇਹ ਮਹਿਕਮੇ ਜਾ ਕੇ ਰੈਗੂਲਰ ਹੋਣ ਦੀ ਲੜਾਈ ਆ। ਇਹ ਕੋਈ ਛੋਟੀ ਵੱਡੀ ਲੜਾਈ, ਛੋਟੀ ਲੜਾਈ ਨਹੀਂ। ਇਹ ਸਾਮਰਾਜੀਆਂ ਦੀਆਂ ਨੀਤੀਆਂ ਜਿਹੜੀਆਂ, ਉਹਨਾਂ ਦੀਆਂ ਬਣਾਈਆਂ ਹੋਈਆਂ ਪਾਲਿਸੀਆਂ ਜਿਹੜੀਆਂ ਲੋਕ ਮਾਰੂ ਨੀਤੀਆਂ, ਉਹਨਾਂ ਨੂੰ ਮੋੜਾ ਦੇਣ ਦੀ ਗੱਲ ਆ ਇਹ। ਫਿਰ ਤੁਹਾਡੀ ਕੱਲਿਆਂ ਦੀ ਲੜਾਈ ਨਹੀਂ ਬਣਦੀ ਵੀ ਆ ਇੰਨੇ ਕੁ ਲੋਕਾਂ ਦੀ ਲੜਾਈ ਬਣਦੀ ਹੈ ਜਿਹੜੇ ਅੱਜ ਮੋਹਾਲੀ ਆਏ ਹੋ ਤੁਸੀਂ। ਇਹ ਪੂਰੇ ਭਾਰਤ ਦੀ ਲੜਾਈ ਆ, ਇਹ ਪੂਰੇ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦੀ, ਕੱਚਿਆਂ ਦੀ ਲੜਾਈ ਆ। ਤੇ ਇਹ ਲੜਾਈ ਨੂੰ ਵੱਡਾ ਕਰਨ ਵਾਸਤੇ ਪਿਛਲੇ ਦਿਨਾਂ 'ਚ ਆਪਣੀ ਮੀਟਿੰਗ ਵੀ ਹੋਈ ਸੀ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦੀ, ਚਾਹੇ ਉਹਦੇ 'ਚ ਰੈਗੂਲਰ ਆ ਚਾਹੇ ਕੱਚੇ ਆ। ਸੋ ਇਸ ਕਰਕੇ ਵੱਡਾ ਬੰਨ ਮਾਰਨਾ ਪਊ ਹਕੂਮਤ ਦੇ ਖਿਲਾਫ।
ਇਹ ਬੈਰੀਕੇਡ ਟੱਪ ਕੇ ਨਹੀਂ ਸਾਨੂੰ ਲੜਾਈ ਜਿੱਤੀ ਜਾਣੀ, ਇਹ ਸਾਨੂੰ ਸਮਝ ਬਣਾ ਕੇ ਲੜਾਈ ਜਿੱਤੀ ਜਾਣੀ ਆ, ਜਿਹੜੀ ਕਿ ਅਸੀਂ ਤੁਹਾਨੂੰ ਕਹਿ ਰਹੇ ਹਾਂ ਤੇ ਤੁਸੀਂ ਉਹ ਸਬਰ ਮੰਨ ਕੇ, ਉਹ ਜਾਬਤਾ ਕਾਇਮ ਰੱਖ ਕੇ ਇਹਦੇ ਤੇ ਸਰਕਾਰ ਦਾ ਸਰਕਾਰ ਦਾ ਤੇ ਪ੍ਰੈਸ਼ਰ ਬਣਦਾਗਾ। ਤੇ ਆਉਣ ਵਾਲੇ ਦਿਨਾਂ 'ਚ ਇਹ ਲੜਾਈ ਨੇ ਹੋਰ ਤਿੱਖਾ ਬਣਨਾਗਾ ਤੇ ਕੋਈ ਹਰਾ ਨਹੀਂ ਸਕਦਾ ਸਾਨੂੰ, ਕਿਉਂਕਿ ਸਾਡੇ ਗੁਰੂਆਂ ਨੂੰ ਨਹੀਂ ਕਿਸੇ ਨੇ ਹਰਾ ਸਕਿਆ। ਇੱਥੇ ਰਾਜਿਆਂ ਦਾ ਰਾਜ ਰਿਹਾਗਾ, ਅੱਜ ਤੇ ਭਾਲਿਆ ਨਹੀਂ ਥਾਂਦਾ ਰਾਜਿਆਂ ਦਾ ਰਾਜ। ਇੱਥੇ ਅੰਗਰੇਜ਼ਾਂ ਦਾ ਰਾਜ ਰਿਹਾਗਾ, ਅੱਜ ਅੰਗਰੇਜ਼ਾਂ ਦਾ ਰਾਜ ਭਾਲਿਆ ਨਹੀਂ ਥਾਂਦਾਗਾ। ਅੱਜ ਇਹ ਟੇਢੀ ਲੜਾਈ ਆ ਜਿਹੜੀ ਜਿਹੜੀ ਕਹਿੰਦੇ ਅਸੀਂ ਤੁਹਾਡੇ ਸੇਵਾਦਾਰ ਹਾਂ, ਅਸੀਂ ਤੁਹਾਡੇ ਨੌਕਰ ਹਾਂ, ਪਰ ਸਾਨੂੰ ਸਮਝਣ ਦੀ ਲੋੜ ਆ ਵੀ ਜਿਹੜੇ ਆ ਡਾਂਗ ਆ ਸਾਨੂੰ ਡਰਾ ਰਹੀ ਆ, ਧਮਕਾ ਰਹੀ ਆ, ਇਹ ਉਹਨਾਂ ਦੀ ਬਣਾਈ ਹੋਈ ਨੀਤੀ ਪਾਲਿਸੀ ਦੇ ਤਹਿਤ।
ਜਿਹੜਾ ਕਿ ਸ਼ਾਮਲ ਹੋਣ ਦੀ ਅਪੀਲ ਜਿਹੜੀ ਕੀਤੀ ਗਈ ਹੈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰ ਲੈਣਾ, ਸ਼ੇਅਰ ਕਰ ਲੈਣਾ। ਸਾਡੇ ਚੈਨਲ ਤੇ ਆ ਰਹੀ ਵੀਡੀਓ ਵਧੀਆ ਲੱਗ ਰਹੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।